ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਨਗਰ ਕੌਂਸਲ ਬਾਘਾ ਪੁਰਾਣਾ ਵਿਖੇ ਸਫਾਈ ਸੇਵਕ ਯੂਨੀਅਨ ਵੱਲੋਂ ਮਜ਼ਦੂਰ ਦਿਵਸ ਮਨਾਇਆ ਗਿਆ। ਇਸ ਨੂੰ ਲੈ ਕੇ ਸਫਾਈ ਸੇਵਕ ਯੂਨੀਅਨ ਆਗੂਆਂ ਨਾਲ ਗੱਲਬਾਤ ਕੀਤੀ। ਆਓ ਕਰਦੇ ਹਾਂ ਗੱਲਬਾਤ, ਕੀ ਕਹਿਣਾ ਉਹਨਾਂ ਦਾ।
ਅੱਜ ਦਾ ਸਰ, ਸਭ ਤੋਂ ਪਹਿਲਾਂ ਤਾਂ ਅਸੀਂ ਮੀਡੀਆ ਦਾ ਧੰਨਵਾਦ ਕਰਦੇ ਹਾਂ, ਮੀਡੀਆ ਦਾ, ਕਿ ਜਿਹੜਾ ਆਮ ਬੰਦੇ ਦੀ ਜਿਹੜੀ ਆਵਾਜ਼ ਹੈ, ਇਹ ਘਰ ਘਰ ਤੱਕ ਪਹੁੰਚਾਉਂਦੇ ਹੋ ਤੁਸੀਂ। ਜਿਹੜਾ ਅੱਜ ਦਾ ਜਿਹੜਾ ਹੈਗਾ ਹੈ, ਅੱਜ ਮਈ ਦਿਵਸ ਹੈ ਜੀ, ਮਜ਼ਦੂਰ ਦਿਹਾੜਾ ਜਿਹਨੂੰ ਕਹਿੰਦੇ ਆ, ਕਿ ਅੱਜ ਦੇ ਦਿਨ ਅਮਰੀਕਾ ਦੇ ਵਿੱਚ ਨਿਊਯਾਰਕ ਸ਼ਹਿਰ ਹੈ, ਉਹਦੇ ਵਿੱਚ ਸ਼ਿਕਾਗੋ ਸ਼ਹਿਰ ਦੇ ਵਿੱਚ ਇੱਕ ਚੌਂਕ ਦੇ ਵਿੱਚ ਮਜ਼ਦੂਰ ਇਕੱਠੇ ਹੋਏ ਸੀ। ਉਹ ਕਿਉਂ ਹੋਏ ਸੀ ਕਿ ਪਹਿਲਾਂ ਮਜ਼ਦੂਰਾਂ ਤੋਂ 12-12, 14-14, 16-16 ਘੰਟੇ ਕੰਮ ਲੈਂਦੇ ਸੀ। ਉਸ ਤੋਂ ਬਾਅਦ ਮਜ਼ਦੂਰ ਵਿਚਾਰੇ ਘਰ ਕੰਮ ਕਰਦੇ ਰਹਿੰਦੇ ਨਹੀਂ ਸੀ, ਕਿ ਰੋਟੀ ਬਣਾਉਣੀ ਜਾਂ ਹੋਰ ਵੀ ਕੁਝ ਕਰਨਾ ਹੁੰਦਾ ਸੀਗਾ। ਫਿਰ ਉਸ ਤੋਂ ਬਾਅਦ ਇਹਨਾਂ ਨੇ ਸਾਰੇ ਮਜ਼ਦੂਰਾਂ ਨੇ ਇਕੱਠਾ ਹੋ ਕੇ ਤੇ ਸ਼ਿਕਾਗੋ ਸ਼ਹਿਰ ਦੇ ਵਿੱਚ, ਇਹ ਅੱਜ ਦਾ ਜਿਹੜਾ ਵੀ ਸ਼੍ਰੇਅ ਜਾਂਦਾ ਹੈ, ਸ਼ਿਕਾਗੋ ਸ਼ਹਿਰ ਨੂੰ ਜਾਂਦਾ ਹੈ। ਤੇ ਸ਼ਿਕਾਗੋ ਸ਼ਹਿਰ ਦੇ ਵਿੱਚ ਸਾਰੇ ਮਜ਼ਦੂਰ ਇਕੱਠੇ ਹੋ ਕੇ, ਹਾਲਾਂਕਿ ਮਜ਼ਦੂਰ ਇਕੱਠੇ ਹੋਏ ਆ, ਉੱਥੋਂ ਦੀ ਸਰਕਾਰ ਨੇ ਉਹਨਾਂ ਪਰ ਜ਼ਬਰ ਜ਼ੁਲਮ ਕੀਤਾ, ਲਾਠੀ ਚਾਰਜ ਕੀਤਾ, ਗੋਲੀਆਂ ਵੀ ਚਲਾਈਆਂ। ਉਹਦੇ ਵਿੱਚ ਜਿਹੜੇ ਵੀ ਲਹੂ ਲੁਹਾਨ ਬੱਚੇ ਹੋਏ ਆ ਜਾਂ ਜਿਹੜੇ ਮਜ਼ਦੂਰ ਹੋਏ ਆ, ਉਹ ਲਾਲ ਰੰਗ ਦਾ ਲੋਕਾਂ ਨੇ ਝੰਡਾ ਬਣਾਇਆ। ਉਦੋਂ ਦਾ ਇਹ ਲਾਲ ਜਿਹੜਾ ਝੰਡਾ ਹੈ, ਉਦੋਂ ਦਾ ਹੀ ਇਹ ਚੱਲੀ ਜਾਂਦਾ ਹੈ। ਤੇ ਅੱਜ ਦੇ ਦਿਨ ਫਿਰ ਉਸ ਤੋਂ ਬਾਅਦ 8 ਘੰਟੇ ਡਿਊਟੀ ਜਿਹੜੀ ਮਜ਼ਦੂਰਾਂ ਦੀ ਹੋਈ ਹੈ। ਤੇ ਅੱਜ ਦਾ ਜਿਹੜਾ ਦਿਨ ਹੈ, ਅਸੀਂ ਸਭ ਤੋਂ ਜ਼ਿਆਦਾ ਸ਼ਿਕਾਗੋ ਜਿਹੜੇ ਸ਼ਹੀਦ ਹੈ, ਅਸੀਂ ਉਹਨਾਂ ਨੂੰ ਸ਼੍ਰੇਅ ਦਿੰਦੇ ਹਾਂ ਅੱਜ ਦੇ ਦਿਨ। ਇਸ ਕਰਕੇ ਅਸੀਂ ਮਜ਼ਦੂਰ ਦਿਹਾੜੇ ਤੇ ਇਕੱਠੇ ਹੋਏ ਹਾਂ।
ਅੱਜ ਦੇ ਦਿਹਾੜੇ ਨੂੰ ਕਿਵੇਂ ਮਨਾਇਆ ਜਾ ਰਿਹਾ ਤੁਹਾਡੇ ਵੱਲੋਂ?
ਅੱਜ ਦੇ ਦਿਹਾੜੇ ਨੂੰ ਅਸੀਂ ਝੰਡਾ ਚੜ੍ਹਾ ਕੇ ਸਾਡਾ ਜੀ, ਉਸ ਤੋਂ ਬਾਅਦ ਫੁੱਲ ਅਰਪਿਤ ਕਰਕੇ ਤੇ ਅਸੀਂ ਉਹਨਾਂ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਦੇਣਾ ਚਾਹੁੰਦੇ ਹਾਂ ਵੀ ਜਿਨ੍ਹਾਂ ਨੇ ਸਾਨੂੰ ਅੱਜ ਇਸ ਲਾਇਕ ਬਣਾਇਆ ਕਿ ਅਸੀਂ ਆਪਦਾ ਟਾਈਮ ਕੱਢ ਕੇ ਕਦੇ ਬੱਚੇ ਨੂੰ ਪੜ੍ਹਾ ਸਕੀਏ, ਆਪਦਾ ਹੋਰ ਵੀ ਕੰਮ ਕਰ ਸਕੀਏ ਤੇ 8 ਘੰਟੇ ਡਿਊਟੀ ਕਰ ਸਕੀਏ। ਮਜ਼ਦੂਰ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮਜ਼ਦੂਰ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸ਼ਿਕਾਗੋ ਸ਼ਹੀਦਾਂ ਤੁਹਾਨੂੰ ਲਾਲ ਸਲਾਮ!
ਲਾਲ ਸਲਾਮ, ਲਾਲ ਸਲਾਮ!
ਸ਼ਿਕਾਗੋ ਸ਼ਹੀਦਾਂ ਤੁਹਾਨੂੰ ਲਾਲ ਸਲਾਮ!
ਲਾਲ ਸਲਾਮ, ਲਾਲ ਸਲਾਮ!
ਸਫਾਈ ਸੇਵਕ ਯੂਨੀਅਨ ਪੰਜਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਫਾਈ ਸੇਵਕ ਯੂਨੀਅਨ ਬਾਘਾ ਪੁਰਾਣਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!